ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਆਪਣੇ ਵੱਡੇ ਵੀਰ ਗਗਨ ਵੀਰ ਕੋਲ। ਇੱਥੇ ਆਪਾਂ ਤੁਹਾਨੂੰ ਇੱਕ ਝੋਟੀ ਦੀ ਜਿਹੜੀ ਲਾਈਵ ਚਵਾਈ ਕਰਾ ਕੇ ਦੱਸਾਂਗੇ। ਬਾਕੀ ਵੀਰ ਜੀ ਬੱਚ ਅੱਛਾ ਜੀ,
ਅੱਠਾਂ ਨੌਂ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਆ। ਹਾਂ, ਝੋਟੀ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਦੁੱਧ ਚਵਾਊ, ਚੰਗਾ ਖਤਮ ਹੋਏ ਤੇ ਸਤਾਰਾਂ ਕਿਲੋ ਵੀ ਚਵਾ ਦੂਗੀ।
ਚਵਾਊ ਚਵਾਊ ਵੀਰ ਜੀ।
ਹਾਂਜੀ, ਜਿੱਡੀ ਚੰਗੀ ਝੋਟੀ ਦੀ ਕੁਆਲਿਟੀ ਤੇ ਚਵਾ ਬੜਾ ਟੌਪ ਦਾ ਲੱਗਾ।
ਠੀਕ ਠੀਕ ਵੀਰ ਜੀ।
ਗਾਈਆਂ ਨੂੰ ਆ ਪੋਲਾ ਤੇ ਥਣ ਬੜਾ ਲੱਗਾ।
ਵੇਖੋ ਵੇਖੋ ਵੀਰ ਜੀ, ਕੱਟੀ ਨਿਗਾਹ ਨਿਗਾਹ ਸਿੰਘ ਰੁਪਈਆ ਨਹੀਂ ਲੰਘਦਾ, ਫੁੱਲ ਵੱਡੀ ਕੱਟੀ ਆ।
ਹਾਂਜੀ, ਹਾਂ, ਫੁੱਲ ਵੱਡਾ ਸਾਈਜ਼ ਤੇ ਰਾਜੀ ਪੂਰੀ।
ਬਾਕੀ ਆ ਬੱਚਾ ਜੇ ਹਲੇ ਮੈਲੇ ਤੇ ਚੱਲਣੀ ਆ।
ਹਾਂ, ਜੇ ਤੇ ਨਿੱਕਾ ਬੱਚਾ ਅੱਠਾਂ ਨੌਂ ਦਿਨਾਂ ਦਾ ਬੜੇ ਜ਼ੋਰ ਨਾਲ ਪੂਲਾ ਬੱਚਾ ਹੈ।
ਬਾਕੀ ਹਾਂਜੀ ਹਾਂਜੀ ਹਾਂਜੀ। ਵੇਖੋ ਵੀਰ ਜੀ ਕੱਟੀ ਦਾ ਥਣ ਥਣ।
ਪਸਮਾਨ ਲੱਗਦਾ ਤਾਂ ਝੋਟੀ ਦਾ ਥਣ ਵੇਖੋ ਲਸਕਾਉਂਦੀ ਜੀ।
ਹਾਂਜੀ, ਇਹ ਵੀਰ ਜੀ ਕਰਮਾਂ ਵਾਲੀਆਂ ਐਡੀਆਂ ਘਰ ਘਰ ਥੋੜੀ ਜੰਮਦੀਆਂ।
ਹਾਂਜੀ ਹਾਂਜੀ, ਸਾਹਮਣ ਵਾਲੀ ਕਿੰਨੇ ਵੇਲੋ ਵੀਹ ਲਾਹੜੀ।
ਲਾ ਦੇ
ਹਾਂਜੀ ਹਾਂਜੀ, ਪੂਰੀ ਸਾਂਭੀ ਗਏ ਝੋਟੀ।
ਵੀਰ ਜੀ, ਝੋਟੀ ਵੱਲ ਵੇਖ ਕੇ ਪਤਾ ਲੱਗ ਜਾਂਦਾ ਕਿੱਧਰ ਦੀ ਝੋਟੀ ਆ।
ਗੁੰਦੀ ਆ, ਪੂਰੀ ਗੁੰਦੀ ਆ ਤੇ।
ਪੂਰੀ ਪੂਰੀ।
ਹਾਂਜੀ
ਬਾਕੀ ਇੱਥੇ ਵੀਰ ਹੋਣਾ ਕੋ ਹਰ ਟਾਈਮ ਕੋਈ ਦਸ ਪੰਜ ਦਸ ਪਸ਼ੂ ਟੋਪ ਕੁਆਲਿਟੀ ਦੇ ਹਰਿਆਣੇ ਦੀਆਂ ਝੋਟੀਆਂ ਹੁੰਦੀਆਂ ਹੁੰਦੀਆਂ ਵੀਰ ਹੋਣਾ ਕੋ।
ਹਾਂਜੀ, ਚੱਲ ਬੰਨ ਦੇ, ਕਦੋਂ ਚੱਲ ਵੀ ਬੰਨ ਦੇ, ਬੰਨ ਬੰਨ ਦੇ।
ਵੇਖੋ ਵੀਰ ਜੀ।
ਲਓ ਜੀ, ਅਰੇ ਕਰੀ ਫੜ ਲਸ਼ਕਾ ਲੈਂਦੋ ਝੋਟੀ ਨੂੰ, ਐ ਫੇਰ ਵਿਖਾਇਓ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਐਡਾ ਤੁਹਾਡੇ ਸਾਹਮਣੇ ਵੇਖੋ ਲਸ਼ਕਾ
ਹਾਂ, ਧਾਰ ਡਈ ਮੰਗਣ ਕਰਮ ਵਾਲੀ। ਵੇਖੋ, ਆਹ ਇਲਾਕਿਆਂ ਦਾ ਪਤਾ ਲੱਗਦਾ ਏ। ਚਲੋ ਵੇਖ ਥਣ ਕਿੱਲੇ ਟਿੱਬਿਆਂ ਦੀਆਂ ਮੂਲੀਆਂ ਵਰਗੇ ਜਿਹੜੇ ਥਣ ਉਹ ਕਹਿੰਦੇ ਹੁੰਦੇ ਨਾ, ਉਹ ਕਰ ਗਈ ਜੇ।
ਝੋਟੀ ਦੇ ਨਜ਼ਾਰੇ ਵਾਲੀ ਆ ਕਿ ਪੂਰੇ। ਹਾਂ, ਬਹੁਤ ਵਧੀਆ ਥਣ ਬੜਾ ਬਣਾਉਂਦੀ, ਫਿਰ ਚਵਾ ਬੜਾ ਝੋਟੀ ਦਾ। ਵੇਖੋ ਨਾੜਾਂ ਵੇਖੋ ਚੱਡੀ ਦੀਆਂ ਹੈ, ਨਾੜਾਂ ਵਾਲਾ ਪੂਰਾ ਥਣ ਚੱਡਾ, ਥਣ ਵੀ ਪੂਰਾ ਸੋਹਣਾ ਲੱਗਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਜੇ।
ਜਿੱਦਾਂ ਦੀਆਂ ਲੋਕ ਕੁਆਲਟੀਆਂ ਮੰਗਦੇ ਸਾਰੀਆਂ ਕੱਟੀ ਹੈਗੀਆਂ ਹੈ।
ਸੋਹਣਾ ਸੋਹਣਾ। ਸਾ ਕੋਈ ਵੀਰ ਜੀ ਉਂਗਲ ਥੋੜੀ ਕਰ ਸਕਦਾ ਕਿ ਆਹ ਕੱਟੀ 'ਚ ਕੁਆਲਿਟੀਆਂ ਨੇ।
ਸਹੀ ਬਸ ਕੋਈ ਇੱਕ ਕਮੀ ਲੱਭ ਕੇ ਦਿਖਾ ਦੇ, ਝੋਟੀ ਫ੍ਰੀ ਦੇ ਦਾਂਗੇ ਵੀਰ ਜੀ। ਹੋਰ ਦੱਸੋ ਕੀ।
ਸਹੀ ਗੱਲ ਜੇ।
ਲੋਕ ਤੇ ਇਹੋ ਜਿਹੀਆਂ ਝੋਟੀਆਂ ਦਾ ਦੋ ਦੋ ਢਾਈ ਢਾਈ ਲੱਖ ਮੁੱਲ ਕਰੀ ਜਾਂਦੇ ਆ ਇਹਦੇ।
ਮੰਗਦੇ ਮੰਗਦੇ ਵੀਰ ਜੀ ਮੰਗਦੇ।
ਹਾਂਜੀ, ਹਲੋ ਜੀ, ਪਹਿਲਾਂ ਗਾੜ ਦੀਆਂ ਮਾਰਦੀਆਂ ਧਾਰਾਂ ਲਓ ਵੀਰ ਜੀ।
ਦੇਖੋ ਵੀਰ ਜੀ ਚਵਾ ਮਰਸੀ ਨਾਲ ਮੋਟਰ ਹੀ ਲੱਗੀ ਆ ਤੇ।
ਮੈਂ ਨਾ ਬਹੁਤਾ ਹੀ ਪੋਲਾ ਦੇ ਹਾਂ ਵੇਖੋ, ਮਗਰ ਲੈਂਦੇ ਧਾਰਾਂ ਮਾਰਦੀ ਬਣੀਆਂ ਜਾਂ ਫੇਰ ਸਾਰੀ ਚੋਕ ਦਿਖਾ ਦੇਣੇ ਲਾਈ।
ਹਾਂਜੀ ਹਾਂਜੀ, ਫੇਰ ਸਾਰੀ ਚੋ ਕੇ ਵਿਖਾਉਂਦੇ ਨੇ।
ਹਾਂ ਵੇਖੋ ਇੱਧਰ ਕੁੜੀ ਹਵਾ ਚ ਆਵਾਜ਼ ਹੁੰਦਾ ਮੁੱਗ ਨਹੀਂ ਜਿੱਦਾਂ ਬਹੁਤੀ।
ਵੇਖੋ ਵੀਰ ਜੀ, ਲਾਗੇ ਗਵਾਂਢੀਆਂ ਘਰ ਜੇ ਪਤਾ ਹੀ ਨਾ ਲੱਗੇ ਕਿ ਮੱਝ ਚੋਂਦੇ।
ਸਹੀ ਗੱਲ ਆ, ਗੁਆਂਢੀਆਂ ਘਰ ਪਤਾ ਲੱਗੂਗਾ ਵੀ ਆਵਾਜ਼ ਆਉਂਦੀ ਬਾਲਟੀ ਹੈਂ।
ਆਵਾਜ਼ ਆਉਣ ਡਈ, ਪਤਾ ਨੀ ਕੀ ਡਿਆ ਹੁਣ।
ਪਹਿਲਾਂ ਹੁਣ ਗਾੜ ਚੋਰੀ ਆਪਾਂ ਇਹਦੀਆਂ ਚਾਰ ਚਾਰ ਧਾਰਾਂ ਮਾਰ ਲੀਆਂ ਮਗਰ ਨਹੀਂ, ਫਿਰ ਪੂਰੀ ਚੋ ਕੇ ਉਖਰਨੇ ਝੋਟੀ।
ਗਾੜ ਚੋਰੀ ਹੈ। ਹਾਂਜੀ ਹਾਂਜੀ ਹਾਂਜੀ।
ਵੇਖੋ ਆਵਾਜ਼ ਆਉਂਦੀ ਕਿ ਨਹੀਂ ਬਾਲਟੀ, ਇਹ ਧਾਰਾਂ ਵੱਜਣ ਡੀਆਂ।
ਮੈਂ ਕਹਿੰਦਾ ਫੁੱਲ ਤੇ
ਬਹੁਤੀ ਨਹੀਂ ਤੇ ਝੋਟੀ ਦੀ ਦੋ ਕਿਲੋ ਦੇ ਲਾਗੇ ਬੰਨੇ ਵੀਰ ਜੀ ਗਾੜ ਹੀ ਆ।
ਹੋਊਗੀ ਵੀਰ ਜੀ, ਹੋਊਗੀ
ਹਾਂ, ਤੇ ਡੰਗਰ ਤੁਹਾਨੂੰ ਪਤਾ ਦੁੱਧ ਵੀ ਉਹਨੇ ਕੱਢਣਾ ਜਿਹਦੀ ਗਾੜ ਆ।
ਜਿਹਦੀ ਗਾੜ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਤੰਗ ਕਰਦੇ ਤੰਗ ਕਰਦੀ ਉਹ ਮਾੜਾ ਜਿਹਾ
ਕੋਈ ਗੱਲ ਨਹੀਂ ਵੀਰ ਜੀ, ਪਸ਼ੂ ਆ ਬੇਜ਼ਬਾਨ ਇਹਨਾਂ ਕਰਮਾਂ ਵਾਲੀਆਂ ਨੇ।
ਹਾਂ, ਨਹੀਂ ਕੋਈ ਨਹੀਂ ਹੁੰਦਾ, ਨਹੀਂ ਡਰਦੇ ਕੈਮ ਕੈਮਰੇ ਤੋਂ ਡਰਦੇ ਥੋੜੇ ਜਿਹੇ ਕੁੜੀ ਆ ਡੰਗਰ, ਕੈਮਰੇ ਤੋਂ ਡਰਦੀ ਉਹ ਥੋੜੀ ਜਿਹੀ।
ਹਾਂਜੀ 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 ਹਾਂਜੀ। ਵੇਖੋ ਵੀਰ ਜੀ,
ਵੇਖ ਲਓ ਇੱਕ ਮਿੰਟ ਮੈਂ ਨਾ ਚਵਾਈ ਦੇ ਮਿੰਟ 'ਚ ਮੈਂ ਹੀ ਚੋਦੀ ਦੀ ਸਾਰੀ ਹਿਸਾਬ ਨਾਲ ਤੇ ਗੱਲ ਕਰੀਏ ਤੇ ਏਡੀ ਭੋਲੀ ਕੁੜੀ ਹੋਈ।
ਸਹੀ ਗੱਲ ਜੀ।
ਲਓ ਜੀ, ਗਾੜ ਚੋਈ ਗਈ ਵੀਰ ਜੀ।
ਵੇਖੋ ਵੀਰ ਜੀ, ਥਾਣ ਥਾਣ ਬੜਾ ਸਪੈਸ਼ਲ ਕੱਢਦੀ।
ਡੇਢ ਕਿਲੋ ਤੋਂ ਵੱਧ ਗਾੜ ਹੋਊਗੀ ਵੀਰ, ਜਿਹੜਾ ਮਰਜ਼ੀ ਆਣ ਕੇ ਨਾ ਵੀਰ ਤਸੱਲੀ ਕਰੇ। ਲਓ ਜੀ, ਠੀਕ ਹੈ, ਡੇਢ ਕਿਲੋ ਤੋਂ ਵੱਧ ਗਾੜ ਹੋਊਗੀ, ਜਿਹੜਾ ਤਸੱਲੀ ਕਰੇ ਵੀਰ ਕੋਈ ਆਣ ਕੇ ਆਪਣੀ।
ਵੇਖੋ ਵੀਰ ਜੀ, ਹੋਊਗੀ ਹੋਊਗੀ। ਜਿੱਦਣ ਝੋਟੀ ਮੈਲੋਂ ਚੱਲ ਗਈ, ਦੋ ਕਿਲੋ ਤੋਂ ਇਹਨੇ ਗਾੜ ਵਧਾਉਣੀ ਆ, ਥੱਲੇ ਨਹੀਂ ਆਉਂਦੀ।
ਹਾਂ, ਵਧਾਉਣੀ ਵਧਾਉਣੀ। ਮੈਂ ਕਹਣਾ ਸੋਲਾਂ ਸਤਾਰਾਂ ਕਿਲੋ ਦੁੱਧ ਰਮਾਨ ਨਾਲ ਚਵਾਊਗੀ ਯਾਰ ਝੋਟੀ ਦੇ।
ਚਵਾਊਗੀ ਚਵਾਊਗੀ,
ਆ ਤੁਹਾਡੇ ਸਾਹਮਣੇ ਵੇਖੋ, ਕੁੜੀ ਆ ਵਾਪਸ ਆਉਂਦੀ ਧਾਰ ਕਦੋਂ ਕਿਹੋ ਜੀ ਇਦਾਂ ਦਾ ਪਸਮਾ ਦੇ ਛੱਡੋ, ਇਹੋ ਜੀ ਧਾਰ ਜਿੱਦਾਂ ਦੀ ਇਹਦਾ ਪੋਲਾ ਚ ਪਸਮਾ ਨਾ।
ਸਹੀ ਗੱਲ।
ਆ ਵੇਖੋ, ਏਡਾ ਪੋਲਾ ਪਸਮਾ, ਕੋਈ ਹਿਸਾਬ ਨਹੀਂ।
ਹਾਂਜੀ,
ਜਿੱਦਾਂ ਗਾਈਆਂ ਆਉਂਦੀਆਂ ਨਾ ਵੱਡੀਆਂ, ਉਦਾਂ ਆਉਂਦੀ ਆ।
ਸਹੀ ਗੱਲ ਏ।
ਮੈਂ ਨਾ ਕੁੜੀ ਵੀ ਮਿੰਟ 'ਚ ਬਾਲਟੀ ਉੱਤੋਂ ਦੀ ਗੱਲ ਕਰ ਦਿੰਦੀ ਆ ਤੇ ਦੱਸ ਦਿੰਦੀ ਆ ਵੀ ਮੈਂ ਹੈਗੀ ਆ।
ਦੁੱਧ ਵਾਲੀ ਜਿਹਨੇ ਮੇਰੇ ਭਰਾ ਨੇ ਦੋ ਰੱਖੀਆਂ ਨਾ, ਉਹ ਕੱਲੀ ਰੱਖ ਲੇ, ਡੱਕੇ ਲਾਈ ਜਾਊਗੀ,
ਹਾਂ, ਕੱਲੀ ਰੱਖ ਲੈ ਟਕੇ ਲਾਈ ਜਾਊ ਝੋਟੀ। ਸਹੀ ਗੱਲ ਤੁਹਾਡੀ।
ਸੇਵਾ ਕੋਈ ਕਰੇ।
ਹਾਂਜੀ,
ਤੇ ਵੀਰ ਜੀ ਇੱਕ ਗੱਲ ਹੋਰ ਜੇ, ਇਹ ਝੋਟੀਆਂ ਗਾਂ ਗੱਬਣਾ ਵੀ ਹੋ ਜਾਣ ਨਾ, ਤੋਕਣਾ ਗੱਬਣਾ ਵੀ, ਤੇ ਇਹ ਫੇਰ ਓਨਾ ਹੀ ਮੁੱਲ ਇਹਨਾਂ ਦਾ।
ਫਿਰ ਵੀ ਕੁੜੀ ਓਨੇ ਦੀਆਂ ਓਨੇ ਦੀਆਂ ਵੀਰ। ਪਿਛਲੇ ਸੂਏ ਵੀਰ ਜੀ ਆਪਾਂ ਨਾ ਸਿਆਲ 'ਚ ਇਹੋ ਜਿਹੀਆਂ ਝੋਟੀਆਂ ਇੱਕ ਪੈਂਤੀ ਪੈਂਤੀ ਦੀਆਂ, ਤੀਹ ਤੀਹ ਦੀਆਂ ਬੜੀਆਂ ਘੱਲੀਆਂ ਮਾਲਵੇ 'ਚ।
ਹਾਂਜੀ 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 ਹਾਂਜੀ, ਸਹੀ ਗੱਲ ਹੈ।
ਸਹੀ ਗੱਲ ਤੁਹਾਨੂੰ ਦੱਸੀਏ ਤੇ ਉਧਰੋਂ ਲਿਆ ਲਿਆ ਕੇ ਨਾ ਹਰਿਆਣਿਓਂ ਤੇ ਮਾਲਵੇ 'ਚ ਘੱਲਦੇ ਨੇ ਝੋਟੀਆਂ ਬੜੀਆਂ ਆਪਣੇ ਸੱਜਣ ਉੱਥੇ, ਇੱਕ ਤੀਹ ਤੀਹ ਪੈਂਤੀ ਪੈਂਤੀ।
ਹਾਂਜੀ ਹਾਂਜੀ,
ਜੇ ਤੁਹਾਨੂੰ ਪਤਾ ਤੋਕੜਾਂ ਦਾ ਬੜਾ ਕਰੇਜ ਜਿਹਾ ਆਇਆ ਸੀ।
ਤੋਕੜਾਂ ਦਾ ਬੜਾ ਕਰੇਜ ਬਹੁਤ ਜ਼ਿਆਦਾ।
ਹਾਂ, ਨਵੰਬਰ ਦਸੰਬਰ ਦੇ ਵੀ ਗਰਮੀਆਂ ਸੋਹਣਗੀਆਂ, ਉਦੋਂ ਘੱਲੀਆਂ ਹਿਸਾਬ ਲਾ ਲਓ ਇਹੋ ਜਿਹੀਆਂ ਝੋਟੀਆਂ ਇੱਕ ਤੀਹ ਤੀਹ ਚਾਲੀ ਚਾਲੀ ਪੈਂਤੀ ਪੈਂਤੀ ਦੀਆਂ ਬੜੀਆਂ।
ਹਾਂਜੀ, ਵੀਰ ਮੰਗਦੇ ਕਈ ਵੀਰ ਜੀ ਹੁੰਦੇ ਵੀਰ, ਚਲੋ ਗਾਂ ਮਤਲਬ ਕਿ ਐਫ ਡੀ ਬਣ ਜਾਂਦੀ ਇੱਕ ਹਿਸਾਬ ਦੀ, ਸਾਂਭ ਕੇ ਵੇਚ ਲੈਂਦੇ ਪਸ਼ੂ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ। ਹੁਣ ਗਾਂਹ ਦੇ ਹਿਸਾਬ ਲਾਈਏ ਤੇ ਇਹੋ ਜਿਹੀਆਂ ਝੋਟੀਆਂ ਜੇ ਜਿਹੜੇ ਦਿਨ ਚੱਲਣ ਡੇ ਭਾਜੀ, ਦੋ ਦੋ ਲੱਖ ਦੀਆਂ ਵੀ ਨਹੀਂ ਲੱਭਣੀਆਂ ਹੈਂ।
ਨਹੀਂ ਲੱਭਣੀਆਂ ਵੀਰ ਜੀ, ਨਹੀਂ।
ਇਹੋ ਜਿੰਨੀ ਕੁੜੀ ਪਾਣੀ ਨੇ ਮਾਰ ਕੀਤੀ, ਇਹੋ ਜਿਹੀਆਂ ਝੋਟੀਆਂ ਦੋ ਦੋ ਰੱਖ ਕੇ ਤੇ ਰੋਟੀ ਖਾਣੀ ਪੈਣੀ ਲੋਕਾਂ ਨੂੰ ਵਿਚਾਰਿਆਂ ਨੂੰ।
ਪਾਣੀ ਨੇ ਪਾਣੀ ਨੇ ਵੀਰ ਜੀ,
ਸਹੀ ਗੱਲ ਦੱਸੀਏ ਤੇ ਇਹੋ ਜਿਹੀਆਂ ਝੋਟੀਆਂ ਦੋ, ਹਾਂ, ਤੇ ਦੋ ਝੋਟੀਆਂ ਇਹੋ ਜਿਹੀਆਂ ਰੱਖੀਆਂ ਹੋਣ ਤੇ ਰੋਟੀ ਚੰਗੀ ਭਲੀ ਖਵਾਈ ਜਾਂਦੀਆਂ ਹੈ।
ਸਹੀ ਗੱਲ ਜੀ ਵੀਰ ਜੀ, ਪਾਣੀ ਨੇ ਬਹੁਤ ਜ਼ਿਆਦਾ ਮਾਰ ਕੀਤੀ ਏ। ਚੰਗੀ ਭਲੀ ਕਰਮਾਂ ਵਾਲਿਆਂ ਦੀ ਸੇਵਾ ਕਰੀ ਜਾਏ।
ਹਾਂ,
ਬਾਕੀ ਵੀਰ ਜੀ ਇਹਨਾਂ ਦੀ ਕੋਈ ਇਹ ਨਹੀਂ ਕਿ ਜ਼ਿਆਦਾ ਇਹ ਵੰਡ ਖਾਂਦੀਆਂ ਚਾਹੇ ਪੱਠੇ, ਇਹ ਕਰਮਾਂ ਵਾਲੀਆਂ ਤੂੜੀ ਪਾਓ ਤੇ ਵੰਡ ਪਾਓ ਤੇ ਨਜ਼ਾਰੇ ਲਓ।
ਨਾ ਨਾ, ਸਹੀ ਗੱਲ। ਮੈਂ ਨਾ ਤੂੜੀ ਦੇ ਵੰਡ ਟੋਕਰੀ ਇੱਕ ਤੇ ਮਲ ਦੋ ਤੇ ਰੱਜ ਕੇ ਐ ਢੋ ਲੈਂਦੀਆਂ ਹੁੰਦੀਆਂ।
ਆ ਰੱਜ ਕੇ ਪਾਣੀ ਪੀ ਗਏ।
ਛੱਡਦੀ ਥੋੜਾ ਕੱਟੇ ਨੂੰ।
ਵੇਖੋ ਵੀਰ ਜੀ। ਹਾਂਜੀ, ਬੱਚੇ ਨੂੰ ਛੱਡ ਦਿਓ ਵੀਰ ਜੀ।
ਲਓ ਵੀ ਇੱਥੇ ਆਣ ਕੇ ਕੋਈ ਵੀਰ ਆਪਣੀ ਤਸੱਲੀ ਕਰੇ, ਦਸ ਕਿਲੋ ਦੀ ਪੂਰੀ ਦਸ ਕਿਲੋ ਦੀ ਬਾਲਟੀ ਆ।
ਵੇਖੋ ਵੀਰ ਜੀ, ਕੋਈ ਛੋਟੀ ਛੋਟੀ ਬਾਲਟੀ ਨਹੀਂ, ਫੁੱਲ ਵੱਡੀ ਬਾਲਟੀ ਆ।
ਹਾਂ, ਆਹ ਵੇਖ ਲਓ, ਅਜੇ ਡੋਕੇ ਬੱਚੇ ਨੂੰ ਛੱਡਦੇ ਲੱਗੇ, ਠੀਕ ਆ।
ਹਾਂਜੀ ਹਾਂਜੀ, ਕਿਲੋ ਦੁੱਧ ਥੱਲੇ ਮਤਲਬ ਕਿ ਬੱਚੇ ਨੂੰ ਵੀਰ ਜੀ ਛੱਡ ਦਿਓ, ਚੰਗਾ ਦਿਓ।
ਤੇ ਹਾਂ, ਆਹ ਚੈੱਕ ਕਰੋ, ਪੂਰੇ ਦਸ ਕਿਲੋ ਦੀ ਬਾਲਟੀ ਜਿਹੜੀ ਕੰਨੋਂ ਕੰਨ ਕਰ ਦਿੰਦੀ ਇੱਕ ਟਾਈਮ ਦੀ, ਠੀਕ ਆ।
ਵੇਖੋ ਵੀਰ ਜੀ, ਕਰ ਦਿੰਦੀ ਕਰ ਦਿੰਦੀ, ਫੁੱਲ ਫੁੱਲ ਜੀ।
ਅਜੇ ਅਜੇ ਅਸੀਂ ਕਿ ਚਲੋ ਝਿੱਗ ਝੁੱਗ ਮਾਰ ਕੇ ਚੌਦਾਂ ਕਿਲੋ ਦੁੱਧ ਜਿਹੜਾ ਇਹਦੋਂ ਕੋਈ ਲੀਟਰ ਮਾਰ ਕੇ ਕੰਡੇ ਤੇ ਰੱਖ ਕੇ ਖੜੇ, ਠੀਕ ਆ।
ਚੌਦਾਂ ਕਿਲੋ। ਹਾਂਜੀ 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 ਹਾਂਜੀ, ਸਹੀ ਗੱਲ ਹੈ।
ਛੱਡਦੇ ਬੱਚੇ ਨੂੰ, ਤਸੱਲੀ ਕਰਕੇ, ਕੋਈ ਟਾਈਮ ਨਹੀਂ ਆਪਣਾ ਛੇ ਤੋਂ ਛੇ ਚਵਾਈ।
ਨਾ ਨਾ, ਛੇ ਤੋਂ ਛੇ ਜਿਹੜਾ ਮਰਜ਼ੀ ਮੇਰਾ ਵੀਰ ਭਰਾ ਦੋ ਟਾਈਮ ਆਏ, ਤਿੰਨ ਟਾਈਮ ਆਏ,
ਹਾਂ, ਮੈਂ ਕਹਿੰਦਾ ਚਾਰ ਟਾਈਮ ਚਵਾਈ ਭਾਵੇਂ, ਹੁਣ ਵਧਣਾ ਹੀ ਆ ਦੁੱਧ, ਇਹਨੇ ਘਟਣਾ ਨਹੀਂ ਆ।
ਦੁੱਧ ਵਧਣਾ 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 ਵਧਣਾ।
ਜੇ ਕੋਈ ਦਿਹਾੜੀ ਠਹਿਰ ਗਿਆ ਉਹ ਤੇ ਪੰਦਰਾਂ ਸੋਲਾਂ ਕਿਲੋ ਵੀ ਚਵਾ ਦਾਂਗੇ, ਕੋਈ ਗੱਲ ਨਹੀਂ।
ਸਹੀ ਗੱਲ ਸਹੀ ਗੱਲ ਜੀ, ਸਹੀ ਠੀਕ।
ਠੀਕ ਹੈ ਜੀ। ਆ ਚੈੱਕ ਕਰਾ ਦਿਓ ਵੀਰ ਨੂੰ, ਕਹਿੰਦੇ ਨਾਲੇ ਬਾਲਟੀ ਚੈੱਕ ਕਰਾ ਦਿਓ ਗੱਡੀ ਆ, ਨਿੱਕੀ ਬਾਲਟੀ ਨਹੀਂ, ਵਪਾਰੀਆਂ ਵਾਲੀ ਏ।
ਮੈਂ ਕਹਿੰਦਾ ਰਿਕਾਰਡ ਰਿਕਾਰਡ ਤੌਰ ਤੇ ਜੀ, ਵੱਡੀ ਵੱਡੀ ਬਾਲਟੀ, ਛੋਟੀ ਥੋੜੀ।
ਹਾਂਜੀ ਹਾਂਜੀ, ਤੇ ਚਵਾ ਵੇਖ ਲਓ ਕਿਦਾਂ ਦਾ, ਇੱਕ ਮਿੰਟ ਚਵਾਈ ਹੋ ਗਈ ਕਿ ਨਹੀਂ ਹੈ?
ਹੋ ਗਈ ਹੋ ਗਈ ਹੋ ਗਈ, ਸਮਰਸੀਬਲ ਮੋਟਰ ਹੀ ਆ ਤੇ।
ਆਹੋ, ਸਹੀ ਗੱਲ ਆ। ਬਾਕੀ ਵੀਰ ਜੀ ਆਪਾਂ ਮਾਨਤਾਨ ਨਹੀਂ ਕਰਾਂਗੇ ਇੱਕ ਸੱਠ ਚੋਂ, ਇਹ ਨਹੀਂ ਆ ਵੀ ਇੰਨੇ ਦੀ ਦੇ ਦੇਣੀ ਆ, ਠੀਕ ਆ।
ਹਾਂਜੀ ਹਾਂਜੀ, ਚਲੋ ਠੀਕ ਆ, ਠੀਕ ਠੀਕ।
ਬਾਕੀ ਕੋਈ ਵੀਰ ਜਾਵੇ ਦੋ ਲੱਖ ਦੀ ਵੀ ਦੱਸ ਦੂ ਤੇ ਕੋਈ ਇਹ ਨਾ ਆਖੂਗਾ ਵੀ ਨਹੀਂ ਦੋ ਦੀ ਨਹੀਂ, ਏਡੀ ਚੰਗੀ ਕੱਟੀ ਆ।
ਨਹੀਂ, ਹਾਂਜੀ ਸਹੀ ਗੱਲ ਜੀ। ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀਰ ਜੀ ਗੁਰਦਾਸਪੁਰ ਜ਼ਿਲ੍ਹਾ ਜੇ, ਤਹਿਸੀਲ ਬਟਾਲਾ, ਪਿੰਡ ਝੰਜੀਆਂ ਖੁਰਦ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਵੀ ਆਪਾਂ ਨੂੰ ਲਾਗੇ ਲੱਗਦਾ ਜੀ।
ਹਾਂਜੀ, ਠੀਕ, ਹਾਂਜੀ ਹਾਂਜੀ ਹਾਂਜੀ। ਮੋਬਾਇਲ ਮੋਬਾਇਲ ਨੰਬਰ ਬੋਲ ਦਿਓ।
ਇਧਰੋਂ ਦੀ ਆਉਣਾ ਤੇ ਸੌਖੇ ਰਹੋਗੇ। ਨੰਬਰ ਵੀਰ ਜੀ ਆਪਣਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਹਾਂਜੀ, ਠੀਕ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।